ਤਾਂ ਦ- ਬੜੀ ਦਰਿੰਦਗੀ ਨਾਲ, ਬੜੀ ਬਰੂਟਲੀ ਮਾਰਿਆ ਉਹਨੇ ਬੱਚੇ ਨੂੰ, ਉਸ ਹਰਵੀਰ ਨੂੰ, ਪੰਜ ਸਾਲ ਦੇ ਬੱਚੇ ਨੂੰ। ਔਰ ਉਹ ਬੱਚੇ ਦੀ ਸ਼ਮਸ਼ਾਨ ਘਾਟ 'ਚ ਪੁਰਹੀਰਾਂ ਜਿਹੜੇ ਉੱਥੇ ਲਾਸ਼ ਸੁੱਟ ਦਿੱਤੀ। ਉਹ ਫਿਰ ਬ- ਲਾਸ਼ ਰਿਕਵਰ ਹੋ ਗਈ ਉਹਦੀ। ਜਦੋਂ ਇਹਨਾਂ ਨੇ ਇਹਨਾਂ ਦੇ ਤਾਂ ਮਿਆਰ ਕੋਈ ਕਿਸੇ ਚੀਜ਼ ਦਾ ਨਹੀਂ ਰਹਿਣ ਦਿੱਤਾ। ਸਭ ਤੋਂ ਮਾੜਾ ਜਿਹੜਾ ਹਾਲਾਤ ਸਾਡੇ ਮਾੜੇ ਕੀਤੇ ਨਾ ਇਹਨਾਂ ਨੇ ਪ੍ਰਵਾਸੀਆਂ ਨੇ। ਤੁਸੀਂ ਆ ਸਾਡੇ ਪਿੱਛੇ ਨੂੰ ਜਾਓ, ਤੁਹਾਨੂੰ ਲੱਗਣਾ ਹੀ ਨਹੀਂ ਪੰਜਾਬ ਚ ਆਇਆ। ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ ਸਿਮਰਨ, ਸਾਡੀ ਗਲੀਆਂ 'ਚ ਇੱਕ ਇੱਕ ਪੰਜਾਬੀ ਰਹਿ ਗਿਆ ਇੱਥੇ। ਇਹ ਹਾਲਾਤ ਆ ਸਾਡੇ ਮੁਹੱਲੇ ਦੇ। ਉਹਨਾਂ ਦੇ ਵਿਧਾਇਕ ਨਹੀਂ ਸਿਮਰਨ ਸਟੇਟਮੈਂਟ ਦਿੰਦੇ, ਉਹਦਾ ਰੀਜ਼ਨ ਹੈ ਉਹਨਾਂ ਨੂੰ ਲੱਗਦਾ ਬਿਹਾਰ ਦੇ ਇਲੈਕਸ਼ਨ ਨਾ ਹਾਰ ਜਾਈਏ ਜੇ ਬੋਲ ਗਏ ਤਾਂ ਉੱਥੇ ਉੱਥੇ ਤਾਂ ਇਹੀ ਵਾਇਰਲ ਹੋ ਜੂਗੀ ਸਾਡੀ ਖਬਰ। ਉੱਥੇ ਜ਼ਿਲ੍ਹਾ ਜਦ ਸਟ੍ਰਿਕਟਨੈਸ ਹੁੰਦੀ ਆ, ਉੱਥੇ ਇਹਨਾਂ ਦਾ ਖਿਚਾਅ ਹੁੰਦਾ। ਇਹਨਾਂ ਨੂੰ ਹੋਰ ਕੀ ਲੱਗਦਾ, ਪੰਜਾਬ 'ਚ ਆ ਕੇ ਸ਼ਿਫਟ ਕਰ ਜੋ। ਪੰਜਾਬ 'ਚ ਵੀ ਇਹਨਾਂ ਲਈ ਤਾਂ ਅਮਰੀਕਾ ਪੰਜਾਬ ਸਾਡੇ ਲਈ, ਜਿੱਦਾਂ ਪੰਜਾਬ ਵਾਲੇ ਸਾਡੇ ਬਾਹਰ ਜਾਂਦੇ ਆ, ਇਹਨਾਂ ਲਈ ਤਾਂ ਉਹੀ ਸਭ ਕੁਝ ਬਣਿਆ ਪਿਆ। ਦੋ ਹਜ਼ਾਰ ਗਿਆਰਾਂ ਵਿੱਚ ਲਗਭਗ ਬਾਰਾਂ ਲੱਖ ਪੂਰੇ ਪੰਜਾਬ 'ਚ ਸੀ ਇਹਨਾਂ ਦੀ ਪਾਪੂਲੇਸ਼ਨ, ਹੁਣ ਤਾਂ ਅੱਠ ਤੋਂ ਦਸ ਲੱਖ ਇਕੱਲੇ ਲੁਧਿਆਣੇ 'ਚ ਹੈ। ਹੁਣ ਤਾਂ ਆ ਜਿਹੜਾ ਉਸ ਤੋਂ ਬਾਅਦ ਜਲੰਧਰ ਦਾ ਨੰਬਰ ਲੱਗਦਾ, ਉੱਥੇ ਚਾਰ ਤੋਂ ਪੰਜ ਲੱਖ ਪਾਪੂਲੇਸ਼ਨ ਆ। ਜੋ ਮੈਂ ਗਲਤ ਅ, ਕ- ਕਰਮ ਕੁਕਰਮ ਕੀਤਾ ਜੋ ਸੁਣਦੇ ਆ, ਜੋ ਸੁ- ਆ ਰਿਹਾ, ਉਹ ਤੋਂ ਬਾਅਦ ਉਹਨੇ ਬਹੁਤ ਬਰੂਟਲੀ ਉਹਨੂੰ ਮਾਰਿਆ, ਜਿੱਦਾਂ ਰੋਡ ਉਹਦੇ ਪ੍ਰਾਈਵੇਟ ਪਾਰਟਸ ਵਿੱਚ ਇਦਾਂ ਧੱਕੀਆ, ਜਿੱਦਾਂ ਉਹਨੂੰ ਮਰਡਰ ਕੀਤਾ, ਬੜਾ ਬੱਚੇ ਦਾ ਬਰੂਟਲੀ ਮਰਡਰ ਕੀਤਾ। ਉਹ ਤੋਂ ਬਾਅਦ ਉਹਦੀ ਲਾਸ਼ ਸੁੱਟ ਗਿਆ। ਸੋ ਮਤਲਬ ਕੁੱਲ ਮਿਲਾ ਕੇ ਤੁਹਾਨੂੰ ਤਰਸ ਨਾਂ ਦੀ ਚੀਜ਼, ਇਨਸਾਨੀਅਤ ਨਾਂ ਦੀ ਚੀਜ਼ ਨਜ਼ਰ ਨਹੀਂ ਆਉਂਦੀ, ਤੇ ਨਜ਼ਰ ਆਉਂਦੀ ਤਾਂ ਸਿਰਫ ਹੈਵਾਨੀਅਤ ਨਜ਼ਰ ਆਉਂਦੀ ਆ। ਇੱਥੇ ਮੇਲੇ ਜਿਹੜੇ ਹੁੰਦੇ ਨਾ ਪੰਜਾਬ ਦੇ, ਤੁਸੀਂ ਜਾ ਕੇ ਦੇਖ ਲਿਓ, ਤੁਹਾਨੂੰ ਉੱਥੇ ਲੱਗੂ ਫੀਲ ਹੀ ਨਹੀਂ ਹੋਊਗਾ ਵੀ ਇਹ ਪੰਜਾਬੀਆਂ ਦਾ ਮੇਲਾ ਹੈ। ਪੰਜਾਬ ਨੂੰ ਜੇ ਬਚਾਉਣਾ ਨਾ, ਸਿਆਸਤ ਨਹੀਂ ਹੋਣੀ ਚਾਹੀਦੀ। ਅੱਜ ਇੱਕ ਬੱਚੇ ਦਾ ਕਤਲ ਹੋਇਆ, ਕੱਲ੍ਹ ਇੱਕ ਘਰ ਘਰ ਇਹ ਚੀਜ਼ਾਂ ਵਾਪਰਨਗੀਆਂ, ਹਾਲਾਤ ਵਾਪਰਨਗੇ, ਪ੍ਰਵਾਸੀਆਂ ਤੋਂ ਸਭ ਲੋਕ ਸਭ ਤੋਂ ਇਹ ਸਫਰ ਹੋਣਗੇ, ਇਫੈਕਟ ਹੋਣਗੇ, ਦੇਖਿਓ ਤੁਸੀਂ।
ਇਸ ਵਕਤ ਸਾਡੇ ਨਾਲ ਸਾਬਕਾ ਡੀਐਚਓ ਡਾਕਟਰ ਲਖਵੀਰ ਸਿੰਘ ਮੌਜੂਦ ਨੇ। ਬੀਤੇ ਦਿਨੀ ਇਹਨਾਂ ਦੇ ਗੁਆਂਢ 'ਚ ਰਹਿੰਦੇ ਇੱਕ ਪੰਜ ਸਾਲਾ ਮਾਸੂਮ ਬੱਚੇ ਦੀ ਇੱਕ ਪ੍ਰਵਾਸੀ ਵੱਲੋਂ ਹੱਤਿਆ ਕਰ ਦਿੱਤੀ, ਉਸ ਦਾ ਕਤਲ ਕਰ ਦਿੱਤਾ ਗਿਆ। ਇਸ ਪੂਰੇ ਵਿਸ਼ੇ ਨੂੰ ਲੈ ਕੇ ਡਾਕਟਰ ਸਾਹਿਬ ਸਾਡੇ ਨਾਲ ਗੱਲਬਾਤ ਕਰਨਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਡਾਕਟਰ ਸਾਹਿਬ, ਤੁਹਾਡੇ ਗੁਆਂਢ 'ਚ ਰਹਿੰਦੇ ਪੰਜ ਸਾਲਾ ਮਾਸੂਮ ਬੱਚੇ ਦਾ ਉਹਦਾ ਕਤਲ ਹੋਇਆ ਜੀ, ਤੁਹਾਡੇ ਗੁਆਂਢੀ ਦਾ ਹੀ ਹੋਇਆ ਜੀ?
ਮੇਰਾ ਜਿਹੜਾ ਘਰ ਆ ਨਾ, ਉਹਦਾ ਗੇਟ ਹੈ, ਉਹਦੇ ਨਾਲ ਹੀ ਜਿਹੜਾ ਘਰ ਆ ਸਾਹਮਣੇ, ਉੱਥੇ ਉਹ ਕਿਰਾਏ ਤੇ ਰਹਿੰਦੇ ਸੀ। ਦੋ ਕੁ ਮਹੀਨੇ ਪਹਿਲਾਂ ਲਗਭਗ ਉਹ ਹਰਵੀਰ ਦੇ ਪੇਰੈਂਟਸ ਜਿਹੜੇ ਆ ਕੇ ਰਹਿਣ ਲੱਗੇ ਇੱਥੇ ਕਿਰਾਏ ਤੇ। ਫਗਵਾੜੇ ਦੇ ਲਾਗੇ ਪਿੰਡ ਆ ਉਹਨਾਂ ਦਾ, ਉੱਥੋਂ ਆ ਕੇ ਕਿਰਾਏ ਤੇ ਆਪਣੇ ਕੰਮਕਾਰ ਦੇ ਸਿਲਸਿਲੇ 'ਚੋਂ ਆ ਗਏ, ਹੁਸ਼ਿਆਰਪੁਰ ਸ਼ਿਫਟ ਕਰ ਗਏ। ਪਰ ਉਹ ਬੱਚਾ ਜਿਹੜਾ ਪੰਜ ਸਾਲ ਦਾ ਬੱਚਾ ਸੀ, ਆਪਣੇ ਘਰੋਂ ਗਿਆ ਉਹ, ਜਿੱਦਾਂ ਗੁਰਦੁਆਰਾ ਸਾਹਿਬ ਵੀ ਸਾਡੇ ਨਾਲ ਹੀ ਆ ਪਿੱਛੇ ਗਲੀ 'ਚ, ਉੱਥੇ ਉਹ ਮੱਥਾ ਟੇਕਣ ਗਿਆ, ਜੋ ਉਹਨਾਂ ਦਾ ਪੇਰੈਂਟਸ ਦੀ ਸਟੇਟਮੈਂਟ ਆਈ ਆ। ਉਹ ਬੱਚੇ ਨੂੰ ਉਹ ਲਾਲਚ ਦੇ ਕੇ ਕਿਵੇਂ ਲੈ ਗਿਆ ਇੱਕ ਪ੍ਰਵਾਸੀ ਜਿਹੜਾ ਬਿਹਾਰ ਉੱਧਰਲਾ ਬਿਹਾਰ ਦਾ, ਤੇ ਉਹ ਜਿਹੜਾ ਬੰਦਾ ਆ ਉਹ ਉਹਨੂੰ ਲਿਜਾ ਕੇ ਤਾਂ ਫਿਰ ਉਹ ਥੋੜਾ ਚਿਰ ਤਾਂ ਪਤਾ ਹੀ ਨਹੀਂ ਲੱਗ ਰਿਹਾ ਸੀ ਬੱਚੇ ਦਾ ਜਿਹੜਾ ਕਿਡਨੈਪ ਕਰ ਲਿਆ, ਕਿੱਥੇ ਚਲ ਗਿਆ। ਪਰ ਜਦੋਂ ਉਹਨੂੰ ਫੜ ਲਿਆ ਗਿਆ, ਪਹਿਲਾਂ ਤਾਂ ਬਕਿਆ ਹੀ ਨਹੀਂਗਾ, ਦੱਸਿਆ ਨਹੀਂ ਉਹਨੇ। ਸਵੇਰੇ ਉਹ ਜਦੋਂ ਉਹਦੀ ਇੰਟਰੋਗੇਟ ਕੀਤਾ ਗਿਆ, ਸਵੇਰੇ ਪਤਾ ਲੱਗਾ ਵੀ ਉਹਨਾਂ ਲਾਸ਼ ਜਿਹੜੀ ਆ ਬੱਚੇ ਦੀ ਮਾਰ ਮੁਰ ਕੇ ਤਾਂ ਬੜੀ ਦਰਿੰਦਗੀ ਨਾਲ, ਬੜੀ ਬਰੂਟਲੀ ਮਾਰਿਆ ਉਹਨੇ ਬੱਚੇ ਨੂੰ, ਉਸ ਹਰਵੀਰ ਨੂੰ, ਪੰਜ ਸਾਲ ਦੇ ਬੱਚੇ ਨੂੰ। ਔਰ ਉਹ ਬੱਚੇ ਦੀ ਸ਼ਮਸ਼ਾਨ ਘਾਟ 'ਚ ਪੁਰਹੀਰਾਂ ਜਿਹੜੇ ਉੱਥੇ ਲਾਸ਼ ਸੁੱਟ ਦਿੱਤੀ। ਉਹ ਫਿਰ ਲਾਸ਼ ਰਿਕਵਰ ਹੋ ਗਈ ਉਹਦੀ।
ਮਤਲਬ ਇੰਨਾ ਇਸ ਪ੍ਰਵਾਸੀ ਜਿਹੜਾ ਇਹ ਆ, ਇਹ ਇਹਨਾਂ ਵੱਲੋਂ ਜਿਹੜਾ ਇਹ ਇਦਾਂ ਬਰੂਟਲੀ ਮਾਰਨਾ ਇਦਾਂ, ਇਹ ਸਾਡੇ ਪੰਜਾਬ ਲਈ ਬਹੁਤ ਸਿਮਰਨ ਬਹੁਤ ਵੱਡਾ ਖਤਰਾ ਆ। ਢਿੱਲੋਂ ਸਾਹਿਬ, ਇਹ ਗੱਲ ਵਿਚਾਰਨ ਦੀ ਆ ਸਾਡੇ ਲਈ।
ਤੇ ਕਹਿੰਦੇ ਸਿਰ ਵੀ ਪੰਜਾਬੀਆਂ ਨੇ ਚੜਾਏ ਆ ਜੀ।
ਬਿਲਕੁਲ ਸਹੀ ਗੱਲ ਜੀ। ਕੌਣ ਦਿੰਦਾ? ਤੁਸੀਂ ਮੈਂ ਆਪਾਂ ਫੂਡ ਤੇ ਰੇਡ ਕਰਦੇ ਰਹੇ ਨਾ, ਸਾਨੂੰ ਲੋਕ ਉਦੋਂ ਕਹਿੰਦੇ ਸੀ, ਸਾਡੇ ਤੇ ਸਵਾਲ ਉਠਾਉਂਦੇ ਸੀ ਵੀ ਇਹ ਇਹ ਉਹਨਾਂ ਨੂੰ ਟਾਰਗੇਟਾਈਜ਼ ਕਰਦਾ ਪ੍ਰਵਾਸੀਆਂ ਨੂੰ। ਯਾਰ ਮੈਂ ਟਾਰਗੇਟਾਈਜ਼ ਕਦੀ ਵੀ ਨਹੀਂ ਕਰਦਾ ਸੀ। ਰੇਡ ਤਾਂ ਓਪਨਲੀ ਕਰਦੇ ਨਾ ਜਿੱਥੇ ਜਾਂਦੇ ਆ, ਚਾਹੇ ਉਹ ਕਿਤੇ ਵੀ ਮਠਿਆਈ ਬਣਾਉਂਦੇ ਜਾਂ ਨਮਕੀਨ ਭੁਜੀਆ ਭਜੀਆ ਬਣਾਉਂਦੇ, ਜਿੱਥੇ ਬੰਨ ਦਾ ਕੰਮ ਬੇਕਰੀ ਦਾ ਕਰਦੇ, ਪਰ ਉੱਥੇ ਇਹੀ ਪਾਏ ਜਾਂਦੇ ਆ ਗੰਦ ਖਿਲਾਉਣ ਵਾਲੇ। ਜਦੋਂ ਇਹਨਾਂ ਨੇ ਇਹਨਾਂ ਦੇ ਤਾਂ ਮਿਆਰ ਕੋਈ ਕਿਸੇ ਚੀਜ਼ ਦਾ ਨਹੀਂ ਰਹਿਣ ਦਿੱਤਾ। ਸਭ ਤੋਂ ਮਾੜਾ ਜਿਹੜਾ ਹਾਲਾਤ ਸਾਡੇ ਮਾੜੇ ਕੀਤੇ ਨਾ ਇਹਨਾਂ ਨੇ ਪ੍ਰਵਾਸੀਆਂ ਨੇ। ਤੁਸੀਂ ਸਾਡੇ ਪਿੱਛੇ ਨੂੰ ਜਾਓ, ਤੁਹਾਨੂੰ ਲੱਗਣਾ ਹੀ ਨਹੀਂ ਪੰਜਾਬ ਚ ਆਇਆ। ਮੈਂ ਤੁਹਾਨੂੰ ਲਿਖ ਕੇ ਦੇ ਦੇਣਾ ਸਿਮਰਨ, ਆ ਕੀਰਤੀ ਨਗਰ ਪਿੱਛੇ ਆ ਜਿਹੜਾ ਥੋੜਾ ਪਿੱਛੇ ਜਾਓ, ਗੁਰੂ ਦੀਪ ਨਗਰ, ਨਿਊ ਦੀਪ ਨਗਰ, ਸਾਰਾ ਹੀ ਪ੍ਰਵਾਸੀਆਂ ਨਾਲ ਭਰਿਆ। ਸਾਡੀ ਗਲੀਆਂ 'ਚ ਇੱਕ ਇੱਕ ਪੰਜਾਬੀ ਰਹਿ ਗਿਆ ਇੱਥੇ। ਇਹ ਹਾਲਾਤ ਆ ਸਾਡੇ ਮੁਹੱਲੇ ਦੇ। ਔਰ ਇਹਨਾਂ ਦੇ ਹੈਰਾਨੀ ਦੀ ਗੱਲ, ਆਪਣੀ ਆਪਣੀਆਂ ਰੋਟੀਆਂ ਸੇਕਣ ਲੱਗੇ ਹੋਏ ਆ। ਪੰਜਾਬ ਦਾ ਇਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ। ਪੰਜਾਬ ਦੇ ਬਾਰੇ 'ਚ ਇੱਥੇ ਦੇ ਵਿਧਾਇਕਾਂ, ਲੋਕੀ ਕਮੈਂਟ ਬਾਕਸ 'ਚ ਜਾ ਕੇ ਕਮੈਂਟ ਕਰ ਰਹੇ ਵੀ ਇੱਥੇ ਦੇ ਵਿਧਾਇਕ ਕਿਉਂ ਨਹੀਂ ਕੋਈ ਸਟੇਟਮੈਂਟ ਕਿਉਂ ਨਹੀਂ ਦਿੰਦੇ ਪ੍ਰਵਾਸੀਆਂ ਤੇ। ਲੋਕ ਬੋਲੀ ਜਾਂਦੇ ਆ, ਪ੍ਰੋਟੈਸਟ ਹੋਈ ਜਾਂਦੇ, ਧਰਨੇ ਡੈਮੋਨਸਟ੍ਰੇਸ਼ਨ ਹੋਈ ਜਾਂਦੇ ਆ, ਕਿਉਂ ਨਹੀਂ ਬੋਲਦੇ? ਲੜ ਲੱਗਦਾ ਹੈ ਵੀ ਜੇ ਇਹਦੇ ਤੇ। ਇਸੇ ਕਰਕੇ ਆਪਾਂ ਕਹਿੰਦੇ ਸੀ ਪ੍ਰਦੇਸ਼ਕ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ ਸਟੇਟ ਦੀ ਤੁਹਾਡੀ ਲੋਕਲ, ਜਿੱਤੇ ਕੋਈ ਉੱਪਰੋਂ ਰੈਗੂਲੇਟ ਨਾ ਕਰੇ ਉਹਨੂੰ, ਆਪਰੇਟ ਉੱਪਰੋਂ ਕਰਦੇ ਆ, ਪ੍ਰਵਾਸੀ ਕਰਦੇ ਪੰਜਾਬ ਨੂੰ। ਔਰ ਅੱਜ ਵੀ ਜੇ ਕੋਈ ਪਾਰਟੀਆਂ ਨਹੀਂ ਵੀ ਰੂਲ ਕਰਦੀਆਂ, ਜਿਹੜੇ ਉਹਨਾਂ ਦੇ ਵਿਧਾਇਕ ਨਹੀਂ ਸਿਮਰਨ ਸਟੇਟਮੈਂਟ ਦਿੰਦੇ, ਉਹਦਾ ਰੀਜ਼ਨ ਹੈ ਉਹਨਾਂ ਨੂੰ ਲੱਗਦਾ ਬਿਹਾਰ ਦੇ ਇਲੈਕਸ਼ਨ ਨਾ ਹਾਰ ਜਾਈਏ, ਜੇ ਬੋਲ ਗਏ ਤਾਂ ਉੱਥੇ ਉੱਥੇ ਤਾਂ ਇਹੀ ਵਾਇਰਲ ਹੋ ਜੂਗੀ ਸਾਡੀ ਖਬਰ।
ਅੱਛਾ, ਇੰਨੇ ਹੌਸਲੇ ਕਿਵੇਂ ਬੁਲੰਦ ਹੋ ਰਹੇ ਨੇ ਪ੍ਰਵਾਸੀਆਂ ਦੇ ਪੰਜਾਬ ਦੇ ਵਿੱਚ ਆ ਕੇ ਪੰਜਾਬੀਆਂ ਦੇ ਮਾਸੂਮ ਬੱਚਿਆਂ ਨੂੰ ਮਾਰਨਾ, ਉਹ ਵੀ ਗਲਾ ਘੁੱਟ ਕੇ, ਪਹਿਲਾਂ ਦਰਿੰਦਗੀ ਕਰਨੀ ਫਿਰ ਉਹਨਾਂ ਨੂੰ ਮਾਰਨਾ, ਇੰਨੇ ਹੌਸਲੇ ਤੁਹਾਨੂੰ ਕੀ ਲੱਗਦਾ ਕਿਉਂ ਬੁਲੰਦ ਹੋਏ ਆ ਜੀ ਉਹਨਾਂ ਦੇ?
ਇਹ ਇਹ ਆਏ ਹੋਈ ਆ ਰਹੇ ਇੱਧਰ ਸਾਡੇ। ਉੱਥੇ ਜ਼ਿਲ੍ਹਾ ਜਦ ਸਟ੍ਰਿਕਟਨੈਸ ਹੁੰਦੀ ਆ, ਉੱਥੇ ਇਹਨਾਂ ਦਾ ਖਿਚਾਅ ਹੁੰਦਾ। ਇਹਨਾਂ ਨੂੰ ਹੋਰ ਕੀ ਲੱਗਦਾ, ਪੰਜਾਬ 'ਚ ਆ ਕੇ ਸ਼ਿਫਟ ਕਰ ਜੋ ਪੰਜਾਬ 'ਚ ਵੀ। ਇਹਨਾਂ ਲਈ ਤਾਂ ਅਮਰੀਕਾ ਪੰਜਾਬ ਸਾਡੇ ਲਈ, ਜਿੱਦਾਂ ਪੰਜਾਬ ਵਾਲੇ ਸਾਡੇ ਬਾਹਰ ਜਾਂਦੇ ਆ, ਇਹਨਾਂ ਲਈ ਤਾਂ ਉਹੀ ਸਭ ਕੁਝ ਬਣਿਆ ਪਿਆ। ਇਹ ਤਾਂ ਇੱਥੇ ਆਉਂਦੇ ਆ। ਔਰ ਹੌਸਲੇ ਬੁਲੰਦ ਦੇ ਪਿੱਛੇ ਕਾਰਨ ਕੀ ਆ? ਇਹਨਾਂ ਦੀ population day by day increase ਹੋ ਰਹੀ ਆ। ਦੋ ਹਜ਼ਾਰ ਗਿਆਰਾਂ ਵਿੱਚ ਲਗਭਗ ਬਾਰਾਂ ਲੱਖ ਪੂਰੇ ਪੰਜਾਬ 'ਚ ਸੀ ਇਹਨਾਂ ਦੀ ਪਾਪੂਲੇਸ਼ਨ, ਹੁਣ ਤਾਂ ਅੱਠ ਤੋਂ ਦਸ ਲੱਖ ਇਕੱਲੇ ਲੁਧਿਆਣੇ 'ਚ ਹੈ। ਹੁਣ ਤਾਂ ਆ ਜਿਹੜਾ ਉਸ ਤੋਂ ਬਾਅਦ ਜਲੰਧਰ ਦਾ ਨੰਬਰ ਲੱਗਦਾ, ਉੱਥੇ ਚਾਰ ਤੋਂ ਪੰਜ ਲੱਖ ਪਾਪੂਲੇਸ਼ਨ ਆ, ਜੋ ਮੈਂ ਸਰਚ ਮਾਰਿਆ ਡਾਟੇ ਨੈਟ ਤੋਂ ਕੱਢੇ। ਔਰ ਉੱਥੇ ਤਿੰਨ ਤੋਂ ਚਾਰ ਲੱਖ ਅੰਮ੍ਰਿਤਸਰ 'ਚ ਆ, ਔਰ ਲੱਖ ਲੱਖ ਡੇਢ ਡੇਢ ਲੱਖ ਮਾਲਵੇ 'ਚ ਡਿਸਟ੍ਰਿਕਾਂ 'ਚ ਆ, ਸਾਢੇ ਡੇਢ ਲੱਖ ਦੇ ਕਰੀਬ ਪ੍ਰਵਾਸੀ ਇੱਥੇ ਆ। ਜਦੋਂ ਐਡਾ ਪਾਪੂਲੇਸ਼ਨ ਦਾ, ਜੇ ਸਾਢੇ ਤਿੰਨ ਕਰੋੜ ਪੰਜਾਬ ਦੀ ਲਗਭਗ ਆਬਾਦੀ ਹੋਵੇ, ਜਿਹਦੇ 'ਚ ਇਹ ਪ੍ਰਪੋਰਸ਼ਨ ਵਧੀ ਜਾਂਦਾ ਆ, ਔਰ ਪੰਜਾਬੀ ਜਿਹੜੇ ਆ ਉਹ ਇਦਾਂ ਦੇ ਨਹੀਂ ਹੈਗੇ। ਸਭ ਤੋਂ ਵੱਧ ਨੁਕਸਾਨ ਸਾਡਾ ਇਹਨਾਂ ਨੂੰ ਕਿਉਂ ਹੌਸਲੇ ਬੁਲੰਦ ਆ, ਪਹਿਲਾਂ ਤਾਂ ਇਹ ਗੱਲ ਕਰੀਏ, ਪੋਲੀਟੀਸ਼ੀਅਨ ਦੀ ਸਪੋਰਟ, ਪੋਲੀਟੀਸ਼ੀਅਨਸ ਦੀ ਸਪੋਰਟ ਔਰ ਉਹਨਾਂ ਦਾ ਵੋਟ ਬੈਂਕ ਲੱਗਦਾ ਉਹਨਾਂ ਨੂੰ। ਇਹ ਇੱਥੇ ਵੀ ਕੀ ਹੋਇਆ ਆ, ਥੋੜੇ ਦਿਨ ਦੀ ਕਨੈਕਸ਼ਨ ਕੱਟੇ ਇੱਥੇ ਪ੍ਰਵਾਸੀ ਜਿੱਥੇ ਜ਼ਿਆਦਾ ਹੈ ਉਹਨਾਂ ਦੇ ਨਜਾਇਜ਼ ਕਨੈਕਸ਼ਨ ਬਿਜਲੀ ਦੇ।
ਸਭ ਕੁਝ ਕਰਕੇ ਉਹਨੂੰ ਫਿਰ ਦਵਾਤੇ ਮ- ਵਿਧਾਇਕ ਨੇ ਇੱਥੇ ਦੇ ਨੇ। ਕੌਣ ਕਰ ਰਿਹਾ? ਤੁਹਾਨੂੰ ਪੰਜਾਬ ਦਾ ਫਿਕਰ ਨਹੀਂ ਹੈਗਾ, ਤੁਹਾਨੂੰ ਸਾਡੀ ਚੇਅਰ ਜਿਹੜੀ ਸਲਾਮਤ ਰਹਿਣੀ ਚਾਹੀਦੀ ਆ, ਉਹ ਕਾਇਮ ਰਹਿਣੀ ਚਾਹੀਦੀ ਆ ਤੁਹਾਡੀ ਯਾਰ।
ਅੱਛਾ, ਜਿਹੜਾ ਉਹ ਮਾਸੂਮ ਬੱਚੇ ਨਾਲ ਘਟਨਾ ਘਟੀ ਹੈ, ਉਹ ਮਾਸੂਮ ਬੱਚੇ ਨੂੰ ਕਿਵੇਂ ਉਹ ਪ੍ਰਵਾਸੀ ਕਿੱਥੇ ਲੈ ਕੇ ਜਾਂਦਾ, ਕੀ ਕੁਝ ਕਰਦਾ, ਉਹ ਜ਼ਰੂਰ ਦੱਸ ਦਿਓ ਜੀ।
ਪਰ ਜੋ ਉਹਦੇ ਬਾਰੇ ਸੁਣਿਆ ਵੀ ਉਹ ਕਿਤੇ ਆਪਣੇ ਕਿਤੇ ਲੈ ਕੇ ਗਿਆ ਜਿੱਥੇ ਵੀ ਰਹਿੰਦੇ। ਅੱਛਾ, ਇਹ ਬੰਦੇ ਜਿਹੜੇ ਰਹਿੰਦੇ ਆ ਕਿਤੇ ਨਾ ਕਿਤੇ ਸਭ ਪੰਜਾਬੀਆਂ ਨੇ ਦਸ ਦਸ ਕਮਰੇ ਬਣਾਏ ਹੋਏ ਆ, ਜਿੱਦਾਂ ਰੈਂਟ ਤੇ ਦਿੱਤੇ ਹੋ ਪੰਜ ਸੌ, ਹੁਣ ਹਜ਼ਾਰ ਰੁਪਈਆ ਰੈਂਟ ਦਿੱਤਾ ਹੋਊਗਾ।
ਹੂੰ ਰੈਂਟ ਤੇ ਦਿੱਤੇ ਹੋਏ।
ਉਹ ਉਹ ਉੱਥੇ ਕਿਤੇ ਲੈ ਕੇ ਗਿਆ, ਜੋ ਸੁਣਦੇ ਆ, ਮੈਨੂੰ ਜ਼ਿਆਦਾ ਉਹਦੇ ਬਾਰੇ ਨਹੀਂ ਪਤਾ ਲੱਗਾ ਵੀ ਉਹ ਕਿੱਥੇ ਲੈ ਕੇ ਗਿਆ। ਪਰ ਇਹ ਆ ਵੀ ਉਸ ਬੱਚੇ ਨਾਲ ਉਹਨੇ ਉੱਥੇ ਬੜਾ ਗਲਤ ਕਰਮ ਕੁਕਰਮ ਕੀਤਾ, ਜੋ ਸੁਣਦੇ ਆ, ਜੋ ਆ ਰਿਹਾ। ਉਹ ਤੋਂ ਬਾਅਦ ਉਹਨੇ ਬਹੁਤ ਬਰੂਟਲੀ ਉਹਨੂੰ ਮਾਰਿਆ, ਜਿੱਦਾਂ ਰੋਡ ਉਹਦੇ ਪ੍ਰਾਈਵੇਟ ਪਾਰਟਸ ਵਿੱਚ ਇਦਾਂ ਧੱਕੀਆ, ਜਿੱਦਾਂ ਉਹਨੂੰ ਮਰਡਰ ਕੀਤਾ, ਬੜਾ ਬੱਚੇ ਦਾ ਬਰੂਟਲੀ ਮਰਡਰ ਕੀਤਾ। ਉਹ ਤੋਂ ਬਾਅਦ ਉਹਦੀ ਲਾਸ਼ ਸੁੱਟ ਗਿਆ। ਸੋ ਮਤਲਬ ਕੁੱਲ ਮਿਲਾ ਕੇ ਤੁਹਾਨੂੰ ਤਰਸ ਨਾਂ ਦੀ ਚੀਜ਼, ਇਨਸਾਨੀਅਤ ਨਾਂ ਦੀ ਚੀਜ਼ ਨਜ਼ਰ ਨਹੀਂ ਆਉਂਦੀ, ਤੇ ਨਜ਼ਰ ਆਉਂਦੀ ਤਾਂ ਸਿਰਫ ਹੈਵਾਨੀਅਤ ਨਜ਼ਰ ਆਉਂਦੀ ਆ।
ਅੱਛਾ ਡਾਕਟਰ ਸਾਹਿਬ, ਉਹਨਾਂ ਲੋਕਾਂ ਬਾਰੇ ਕੀ ਕਹੋਗੇ ਜਿਹੜੇ ਬਹੁਤੇ ਲੋਕ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਭੁਗਤਦੇ ਨੇ, ਉਹ ਦੇਖ ਵੀ ਰਹੇ ਹੋਣਗੇ ਤੁਹਾਡੀ ਇਸ ਇੰਟਰਵਿਊ ਨੂੰ, ਉਹਨਾਂ ਨੂੰ ਕੀ ਕਹੋਗੇ ਜਿਹੜੇ ਕਹਿੰਦੇ ਨੇ ਇਹ ਤਾਂ ਵਿਚਾਰੇ ਨੇ ਯੂਪੀ ਬਿਹਾਰ ਤੋਂ ਜਿਹੜੇ ਪ੍ਰਵਾਸੀ ਆਏ ਨੇ ਤੇ ਇੱਥੇ ਕੰਮ ਦੇ ਸਿਲਸਿਲੇ 'ਚ ਆਏ ਨੇ, ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਉਹਨਾਂ ਤੇ ਤਰਸ ਖਾ ਲੈਂਦੇ ਆ ਜੀ?
ਤਰਸ ਖਾ ਲੈਂਦੇ ਆ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ, ਜੇ ਅੱਜ ਤਰਸ ਕਰਦੇ ਹੋ, ਗੱਲ ਪਤਾ ਕੀ ਆ, ਕਹਿੰਦੇ ਹੁੰਦੇ ਨਾ ਕਿਸੇ ਦੇ ਘਰ ਲੱਗੇ ਅੱਗ, ਆਪਣੇ ਘਰ ਲੱਗੇ ਅੱਗ ਦੂਜੇ ਦੇ ਬਸੰਤਰ ਹੁੰਦੀ ਆ, ਦੂਜੇ ਦੇ ਬਸੰਤ ਰੁੱਤ ਦਿਖਦੀ ਆ। ਜਦੋਂ ਜਿਹਦੇ ਘਰ ਜਿਹਦੇ ਨਾਲ ਬੀਤਦੀ ਆ, ਫਿਰ ਉਸ ਮੁਹੱਲਾ ਨੂੰ ਰੌਲਾ ਪੈਂਦਾ, ਜ਼ਿਲ੍ਹੇ ਨੂੰ ਤਕਲੀਫ ਹੁੰਦੀ, ਉਹ ਜ਼ਿਲ੍ਹੇ 'ਚ ਇਸ਼ੂ ਉੱਠਦਾ, ਉੱਥੇ ਉਹ ਉੱਠਦਾ। ਜਦੋਂ ਘਰਾਂ 'ਚ ਗੱਲ ਪਹੁੰਚੂਗੀ ਨਾ, ਓਨਾ ਚਿਰ ਇਹਨਾਂ ਨੂੰ ਨਹੀਂ ਫਰਕ ਲੱਗਣਾ, ਓਨਾ ਚਿਰ ਲੱਗਦਾ ਮੈਂ ਕਿਹੜਾ ਇਫੈਕਟਡ ਹੈਗਾ। ਪਰ ਜਦੋਂ ਉਹ ਇਹ ਹੌਲੀ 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 ਗ੍ਰੈਜੂਅਲੀ, ਜਦੋਂ ਇਹ with the passage of time ਇਹ ਚੀਜ਼ ਇੰਨਾ ਕ੍ਰਾਈਮ ਵਧੂਗਾ, ਇੱਧਰ ਨੂੰ ਗੱਲ ਜਾਊਗੀ, ਫਿਰ ਇਹ ਲੋਕਾਂ ਨੂੰ ਪਤਾ ਲੱਗੂਗਾ ਵੀ ਹਾਲਾਤ ਕਿੱਧਰ ਚੱਲ ਗਏ ਪੰਜਾਬ ਦੇ। ਪੰਜਾਬ ਦਾ ਕਲਚਰ ਨਹੀਂ ਰਿਹਾ, ਪੰਜਾਬ ਦੀ ਵਿਰਾਸਤ ਨੂੰ ਸਭ ਤੋਂ ਵੱਡੀ ਢਾਹ ਲੱਗੀ ਆ ਸਾਡੇ ਨੂੰ, ਸੱਭਿਆਚਾਰ ਨੂੰ। ਇੱਥੇ ਮੇਲੇ ਜਿਹੜੇ ਹੁੰਦੇ ਨਾ ਪੰਜਾਬ ਦੇ, ਤੁਸੀਂ ਜਾ ਕੇ ਦੇਖ ਲਿਓ, ਤੁਹਾਨੂੰ ਉੱਥੇ ਲੱਗੂ ਫੀਲ ਹੀ ਨਹੀਂ ਹੋਊਗਾ ਵੀ ਇਹ ਪੰਜਾਬੀਆਂ ਦਾ ਮੇਲਾ ਹੈ।
ਟਰਾਲੀਆਂ ਇਹੀ ਲਈ ਫਿਰਦੇ ਆ ਜੀ।
ਇਹੀ ਲਈ ਫਿਰਦੇ। ਇੱਥੇ ਇੱਕ ਪਿੰਡ ਸੂਸਾ ਆ, ਉੱਥੇ ਇੱਕ ਪਿੱਛੇ ਜਿਹਾ ਮੇਲਾ ਹੋਇਆ, ਤੁਸੀਂ ਜਾ ਕੇ ਦੇਖ ਲਓ, ਸਾਰੀ ਉਹ ਗੱਲਬਾਤ ਸਾਨੂੰ ਵੀ ਪਤਾ ਲੱਗੀ ਵੀ ਉਹਦੇ 'ਚ ਕੋਈ ਵੀ ਤੁਹਾਨੂੰ ਲੱਗ ਹੀ ਨਹੀਂ ਰਿਹਾ ਵੀ ਇਹ ਪੰਜਾਬੀਆਂ ਦਾ ਮੇਲਾ ਆ। ਉੱਥੇ ਇਹੀ ਤੁਰੇ ਫਿਰਦੇ, ਪੀਪਨੀਆਂ ਵਜਾਉਂਦੇ, ਇਹ ਇਹੀ ਤੁਰੇ, ਇਹੀ ਸਨੈਚਿੰਗ ਕਰਦੇ, ਨਾ ਕੋਈ ਲਾਂਡਰ।
ਨਾ ਕੋਈ ਇਤਿਹਾਸ ਪਤਾ, ਨਾ ਸੱਭਿਆਚਾਰ ਪਤਾ।
ਦੇਖੋ, ਐਜੂਕੇਸ਼ਨ ਜਿਹੜੀ ਪੜ੍ਹਾਈ ਆ, ਵਿੱਦਿਆ, ਉਹ ਫੇਰ ਵੀ ਅਕਲ ਸਿਖਾਉਂਦੀ ਬੰਦੇ ਨੂੰ, ਰਹਿਣਾ ਸਹਿਣਾ ਸਿਖਾਉਂਦੀ ਆ। ਇਹ ਕ੍ਰਿਮੀਨਲ ਜ਼ਿਆਦਾਤਰ ਇਹ ਕਿਉਂ ਹੁੰਦੇ ਆ? ਜਿਹੜੇ ਜਿਨ੍ਹਾਂ ਨੂੰ ਇਲਿਟਰੇਟ ਆ, ਔਰ ਇਹ ਇਹ ਕੋਈ ਵਿੱਦਿਆ ਲੈ ਕੇ ਇੱਥੇ ਆਏ ਆ, ਲੇਬਰ ਕਲਾਸ ਹੈ, ਕ੍ਰਾਈਮ ਕਰਨਾ ਕੁਝ ਵੀ ਨਹੀਂ। ਜਿੰਨੇ ਸੈਂਪਲ ਭਰਦੇ ਹੁੰਦੇ ਸੀ, ਮੈਂ ਸਿਮਰਨ ਗੱਲ ਦੱਸਾਂ, ਕੋਰਟ ਕੇਸ ਚੱਲਦੇ ਹੁੰਦੇ ਸੀਗੇ ਅਦਾਲਤਾਂ 'ਚ, ਸਾਨੂੰ ਇਦਾਂ ਅਸੀਂ ਹੋਣਾ ਵੀ ਇਹ ਤਾਂ ਜਿੱਦਾਂ ਯਾਰ ਸੈਂਪਲ ਭਰ ਕੇ ਅਸੀਂ ਗੁਨਾਹ ਕਰ ਲਿਆ ਹੁੰਦਾ। ਸਾਨੂੰ ਮਾਨਯੋਗ ਅਦਾਲਤ ਵਿੱਚ ਕਿਹਾ ਜਾਂਦਾ ਸੀ ਵੀ ਜਿਹੜਾ ਅਕਿਊਜ਼ਡ ਉਹਨੂੰ ਪੇਸ਼ ਕਰੋ, ਪੇਸ਼ ਕਰੋ, ਲਿਆਓ। ਇਹ ਤਾਂ I card ਵੀ ਜਿਹੜੇ ਆਧਾਰ ਕਾਰਡ ਵੀ ਇਹਨਾਂ ਦੇ ਜਿਹੜੇ ਹੁੰਦੇ ਆਇਡੈਂਟੀਟੀ, ਉਹ ਵੀ ਪਤਾ ਨਹੀਂ ਕਿਹੜੀਆਂ ਬਣਾ ਕੇ ਸਾਨੂੰ ਦਿਖਾ ਕੇ ਲਿਖਾ ਕੇ ਚਲੇ ਜਾਂਦੇ ਉੱਥੇ। ਉਹ ਤੋਂ ਬਾਅਦ ਇਹ ਪਨੀਰ ਜਾਂ ਕੋਈ ਚੀਜ਼ ਜਦੋਂ ਇੰਟਰਸੈਪਟ ਕਰਦੇ ਸੀ ਕਿਤੋਂ ਵੀ, ਤਾਂ ਇਹ ਤਾਂ ਚੱਲ ਜਾਂਦੇ ਝੱਟ ਹੀ ਉੱਥੇ ਕੱਢ ਕੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹ ਤਾਂ ਦੌੜ ਜਾਂਦੇ, ਲੱਭੇ ਨਹੀਂ ਲੱਭਦੇ। ਸਾਡੇ ਕਈ ਮਰਡਰ ਹੋਏ ਆ ਜਿਨ੍ਹਾਂ ਦਾ ਅੱਜ ਤਾਈਂ ਉਹ ਪਤਾ ਹੀ ਨਹੀਂ ਲੱਗਦਾ ਕਿੱਥੇ ਗਏ, ਕੌਣ ਕਿੱਥੇ ਚਲ ਗਏ। ਸੋ ਬਹੁਤ ਵੱਡਾ ਨੁਕਸਾਨ ਹੋਇਆ।
ਜਿਹੜੀ ਪੋਲੀਟੀਸ਼ਨ ਆ ਔਰ ਇਸ ਮੁੱਦੇ ਤੇ ਸਿਮਰਨ, ਪੰਜਾਬ ਨੂੰ ਜੇ ਬਚਾਉਣਾ ਨਾ, ਸਿਆਸਤ ਨਹੀਂ ਹੋਣੀ ਚਾਹੀਦੀ। ਅੱਜ ਇੱਕ ਬੱਚੇ ਦਾ ਕਤਲ ਹੋਇਆ, ਕੱਲ੍ਹ ਘਰ ਘਰ ਇਹ ਚੀਜ਼ਾਂ ਵਾਪਰਨਗੀਆਂ, ਹਾਲਾਤ ਵਾਪਰਨਗੇ, ਪ੍ਰਵਾਸੀਆਂ ਤੋਂ ਸਭ ਲੋਕ ਸਭ ਤੋਂ ਇਹ ਸਫਰ ਹੋਣਗੇ, ਇਫੈਕਟ ਹੋਣਗੇ, ਦੇਖਿਓ ਤੁਸੀਂ।
ਅੱਛਾ, ਪ੍ਰਵਾਸੀਆਂ ਦਾ ਬਾਈਕਾਟ ਹੋ ਰਿਹਾ ਅਨੇਕਾਂ ਪਿੰਡਾਂ ਵਿੱਚ। ਤੁਹਾਡੇ ਹੁਸ਼ਿਆਰਪੁਰ ਦੇ ਕਈ ਪਿੰਡ ਨੇ ਜਿਹੜੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਕਿ ਪ੍ਰਵਾਸੀਆਂ ਦਾ ਅਸੀਂ ਬਾਈਕਾਟ ਕਰ ਰਹੇ ਹਾਂ। ਐ ਪ੍ਰਵਾਸੀਆਂ ਦਾ ਬਾਈਕਾਟ ਕਰਕੇ ਪੰਜਾਬੀ ਜਿਹੜੇ ਜਾਂ ਲੇਬਰ ਦੀ ਗੱਲ ਕਰ ਲਈਏ, ਪੰਜਾਬ ਦੇ ਜਿਹੜੇ ਕੰਮ ਨੇ ਲੇਬਰ ਨਾਲ ਜੁੜੇ ਹੋਏ, ਉਹ ਹੋ ਜਾਣਗੇ ਜੀ?
ਹੋ ਜਾਣਗੇ ਜੀ, ਕੋਈ ਗੱਲ ਨਹੀਂ। ਅੱਗੇ ਪੰਜਾਬ ਨਹੀਂ ਸੀ ਚੱਲਦਾ। ਨਾਲੇ ਇੱਕ ਗੱਲ ਦੇਖੋ, ਕੰਮ ਤੱਕ ਸੀਮਤ ਰਵੇ ਨਾ ਕੋਈ, ਉਹ ਵੀ ਠੀਕ ਆ। ਜਦੋਂ ਤੁਸੀਂ ਤੁਹਾਡੀਆਂ ਜੌਬਸ, ਤੁਹਾਡੀਆਂ ਯੂਨੀਵਰਸਿਟੀਆਂ ਅਫੀਲੀਏਸ਼ਨਾਂ ਇੱਥੋਂ ਲੈਂਦੇ ਪੰਜਾਬ 'ਚ ਯੂਨੀਵਰਸਿਟੀਆਂ, ਪਝੱਤਰ ਪਰਸੈਂਟ ਉਹਨਾਂ ਦੇ EMPLOYEE ਜਿਹੜੇ ਪ੍ਰਵਾਸੀ ਆ, ਪੰਜਾਬ ਦੇ ਹੈ ਨਹੀਂਗੇ। ਮੈਂ ਤੁਹਾਨੂੰ ਦੱਸਦਾ, ਉਹ ਸਭ ਕੁਝ ਹੋ ਜਾਊਗਾ। ਪੰਜਾਬ ਦਾ ਜਿਹੜਾ ਇੰਨਾ ਮਾਈਗ੍ਰੇਟ ਹੋਇਆ ਸਾਡਾ, ਦੂਸਰੇ ਕੰਟਰੀਜ਼ ਵਿੱਚ ਜਾ ਰਹੇ ਆ, ਉਹ ਯੂਥ ਜਾ ਰਹੇ, ਉੱਥੇ ਇੰਨੀ ਅਨਐਮਪਲੋਇਮੈਂਟ, ਇੰਨੀ ਬੁਰੀ ਹਾਲਤ ਸਹਿ ਰਹੇ ਬੱਚੇ ਕਈ ਆਉਣਗੇ ਸਾਡੇ, ਇਹੀ ਕੰਮ ਕੰਮ ਚੱਲਣਗੇ ਸਭ ਕੁਝ ਨਹੀਂ ਹੁੰਦਾ, ਨਹੀਂ ਰੁਕੂਗਾ ਜੀ ਕੰਮ।
ਕੰਮ ਰੁਕੂਗਾ ਨਹੀਂ ਹੈਗਾ।
ਥੋੜਾ ਚਿਰ ਬਾਅਦ ਦੇਖਿਓ ਸਭ ਕੁਝ ਆਊਗਾ। ਇਹ ਕਿੱਦਾਂ ਗੱਲ ਆ ਵੀ ਅਸੀਂ ਹੈਂਡੀਕੈਪ ਥੋੜਾ ਹੋ ਜਾਂਗੇ ਇਹਨਾਂ ਤੋਂ ਬਿਨਾਂ? ਸਭ ਕੁਝ ਕਰ ਲੈਣਗੇ ਬੱਚੇ, ਆਪਣੇ ਬੱਚਿਆਂ ਨੂੰ ਰੁਜ਼ਗਾਰ ਵੀ ਮਿਲੂਗਾ।
ਅੱਛਾ ਡਾਕਟਰ ਸਾਹਿਬ, ਕੋਈ ਸਮਾਂ ਅਜਿਹਾ ਸੀ ਜਦੋਂ ਕੋਈ ਪ੍ਰਵਾਸੀ ਪੰਜਾਬ ਦੇ ਵਿੱਚ ਜਾਂ ਪੰਜਾਬ ਦੀ ਧਰਤੀ ਤੇ ਕੋਈ ਨਸ਼ਾ ਕਰਦਾ ਸੀ, ਪਰਦੇ ਨਾਲ ਕਰਦਾ ਹੁੰਦੀ ਸੀ। ਚਾਹੇ ਆਪਾਂ ਗੁਟਕੇ ਦੀ ਗੱਲ ਕਰ ਲਈਏ, ਚਾਹੇ ਸਿਗਰਟ ਦੀ ਗੱਲ ਕਰ ਲਈਏ, ਚਾਹੇ ਬੀੜੀ ਦੀ ਗੱਲ ਕਰ ਲਈਏ, ਜਦੋਂ ਉਸ ਦਾ ਸੇਵਨ ਕਰਦਾ ਸੀ, ਜਦੋਂ ਕੋਈ ਪੱਗ ਵਾਲਾ ਬੰਦਾ ਅੱਗੇ ਦੇਖ ਲੈਂਦਾ ਸੀ, ਉਹਦੇ ਮਨ ਦੇ ਵਿੱਚ ਡਰ ਹੁੰਦਾ ਸੀ। ਅੱਜ ਦੇ ਸਮੇਂ 'ਚ ਉਹ ਡਰ ਨਹੀਂ ਹੈਗਾ ਜੀ?
ਬਿਲਕੁਲ ਨਹੀਂ ਹੈਗਾ, ਡਰ ਨਹੀਂ ਹੈਗਾ। ਉਹ ਤਾਂ ਜਿੱਥੇ ਸਾਡਾ ਮਾਹੌਲ ਹੋਊਗਾ, ਜਿੱਥੇ ਪੰਜਾਬੀ ਜਾਂ ਸਾਡੀ ਸਾਡੀ ਕਮਿਊਨਿਟੀ, ਸਾਡੀ ਸਾਡੇ ਬੰਦੇ ਜ਼ਿਆਦਾ ਹੋਣਗੇ, ਉੱਥੇ ਇਹ ਓਪਨਲੀ ਨਹੀਂ ਕਰਨਗੇ। ਪਰ ਤੁਸੀਂ ਰੋਪੜ ਦੀ ਘਟਨਾ ਨੂੰ ਦੇਖ ਲਓ, ਇੱਥੇ ਦੀ ਦੇਖ ਲਓ, ਘਟਨਾਵਾਂ ਜਿਹੜੀਆਂ ਹੁਣ ਵਾਪਰਦੀਆਂ, ਹੁਣ ਵੀ ਬਹੁਤ ਫਰੀਕੁਐਂਟਲੀ ਇਹ ਚੀਜ਼ਾਂ ਹੋਣ ਲੱਗ ਪਈਆਂ, ਅਕਰੈਂਸ ਵੱਧ ਗਈ ਆ। ਪਰ ਇਹ ਚੀਜ਼ਾਂ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ, ਜੀਓਗ੍ਰਾਫਿਕਲੀ ਥੋੜ੍ਹੇ ਥੋੜ੍ਹੇ ਏਰੀਏ 'ਚ ਬਹੁਤ ਜ਼ਿਆਦਾ ਵਧੂਗਾ, ਲਾਅ ਐਂਡ ਆਰਡਰ ਦਾ ਬਹੁਤ ਹੋਰ ਵੀ ਮਾੜਾ ਹਾਲ ਹੋਊਗਾ, ਆਰਥਿਕ ਹਾਲਤ ਤੇ ਵੀ ਅਸਰ ਪਊਗਾ, ਸੱਭਿਆਚਾਰ, ਨਸ਼ਾ ਜਿਹੜਾ ਕਹਿ ਰਹੇ ਆ, ਨਸ਼ੇ ਦਾ ਵੀ ਸਭ ਕੁਝ, ਜੋ ਜੋ ਪੈਰਾਮੀਟਰ ਜਿਹੜੇ ਇੱਕ ਸਟੇਟ ਦੇ ਹੋਣੇ ਚਾਹੀਦੇ, ਜਿੱਥੋਂ ਉਹਦੇ ਵਿਕਾਸ ਦਾ ਇੰਡੀਕੇਟਰ ਹੁੰਦੇ ਆ, ਉਹ ਸਾਰਿਆਂ ਤੋਂ ਸਾਰਿਆਂ ਨੂੰ ਢਾਹ ਲੱਗੂਗੀ, ਲੱਗੂਗਾ ਵੀ ਸਾਡੀ ਸਟੇਟ ਦਾ ਜਿਹੜਾ ਨਾ ਬਹੁਤ ਬੁਰਾ ਹਾਲ ਆ। ਔਰ ਇਹ ਜਿੱਥੋਂ ਤਾਈਂ ਗੱਲ ਆ ਨਾ, ਇਹ ਪੰਜਾਬ ਨੂੰ ਬਚਾਉਣ ਵਾਸਤੇ ਸਭ ਨੂੰ ਇਸ ਵੇਲੇ ਇਕੱਠੇ ਹੋਣਾ ਪਊਗਾ, ਪੰਜਾਬ ਲਈ ਇੱਕ ਹੋਣਾ ਪਊਗਾ। ਕੋਈ ਲੋਕਲ ਪਾਰਟੀ ਵੀ, ਮੈਨੂੰ ਕੋਈ ਇਸ ਗੱਲ ਨਾਲ ਗੁਰੇਜ਼ ਨਹੀਂ ਹੈਗਾ, ਕੋਈ ਤਕਲੀਫ ਨਹੀਂ ਹੈਗੀ ਵੀ ਕੋਈ ਫਲਾਣੀ ਪਾਰਟੀ ਕੋਈ ਐਂ ਕਹਿੰਦਾ, ਇਕੱਠੇ ਹੋ ਜਾਓ ਸਾਰੇ ਜੇ ਪੰਜਾਬ ਨੂੰ ਬਚਾਉਣਾ, ਕਿਉਂਕਿ ਇਹੀ ਲੱਗੂਗਾ ਨਾ ਵੀ ਇਹ ਵੋਟ ਬੈਂਕ ਆ, ਤੁਹਾਨੂੰ ਇਫੈਕਟ ਕਰੂ, ਤੁਹਾਨੂੰ ਇਹ ਇੱਧਰ ਇੱਕ ਪਾਸੇ ਭੁਗਤ ਜਾਊਗਾ ਤਾਂ ਉਹ ਤੁਹਾਨੂੰ ਤੁਹਾਨੂੰ ਲਾਸ ਪਹੁੰਚਾਊਗਾ। ਤੁਸੀਂ ਤੁਸੀਂ ਇਕੱਠੇ ਹੋਵੋ, ਤੁਹਾਡੀ ਗਿਣਤੀ ਅੱਜ ਵੀ ਹੈਗੀ ਆ ਪਾਪੂਲੇਸ਼ਨ, ਕੋਈ ਏਡੀ ਗੱਲ ਨਹੀਂ।
ਅੱਛਾ ਡਾਕਟਰ ਸਾਹਿਬ, ਜਦੋਂ ਪੰਜ ਸਾਲਾਂ ਮਾਸੂਮ ਬੱਚੇ ਦਾ ਕਤਲ ਹੁੰਦਾ ਹੈ, ਤੁਹਾਡੇ ਤੱਕ ਖਬਰ ਪਹੁੰਚਦੀ ਹੈ ਕਿ ਤੁਹਾਡੇ ਗੁਆਂਢੀ ਪੰਜ ਸਾਲਾਂ ਮਾਸੂਮ ਬੱਚੇ ਦੀ ਕਤਲ ਦੀ ਘਟਨਾ ਤੁਹਾਨੂੰ ਸੁਣਨ ਨੂੰ ਮਿਲਦੀ ਹੈ, ਫਿਰ ਮਨ ਦੁਖੀ ਕਿੰਨਾ ਕੁ ਹੁੰਦਾ ਜੀ?
ਉਸੇ ਵੇਲੇ ਹੀ ਆਪਣੇ ਜਿੱਥੇ ਜਿੱਥੇ ਵੀ ਪੋਸਟ ਪਾ ਸਕਦੇ ਸੀ ਪਾਈ, ਸੋਸ਼ਲੀ ਜਿੱਥੇ ਮੀਡੀਆ ਦਾ ਜ਼ਮਾਨਾ ਆ, ਜੋ ਦਰਦ ਹੁੰਦਾ, ਦਿਲ ਦਾ ਦਰਦ ਆ, ਉਹ ਸ਼ੇਅਰ ਕੀਤਾ ਸਭ ਨਾਲ। ਬਹੁਤ ਦੁੱਖ ਲੱਗਾ ਉਸ ਗੱਲ ਦਾ, ਬਹੁਤ ਹੀ ਜ਼ਿਆਦਾ। ਪਹਿਲਾਂ ਤਾਂ ਇਹੀ ਲੱਗਾ ਸੀ ਵੀ ਬੱਚਾ ਲੈ ਗਏ, ਇਹੀ ਖਬਰ ਸੀ ਬੱਚੇ ਨੂੰ ਲੈ ਗਿਆ ਉਹ, ਅਗਵਾ ਕਰ ਲਿਆ।
ਅਗਵਾ ਕੀਤਾ ਇਹ
ਇਹੀ ਸੀ ਵੀ ਚਲੋ ਮਿਲ ਜੂਗਾ ਸ਼ਾਇਦ ਬੱਚੇ ਨੂੰ, ਛੱਡ ਜੂਗਾ, ਵੀ ਕੋਈ ਹੋਰ ਕੋਈ ਕਾਰਨ ਹੋ ਸਕਦਾ ਕਿਸੇ ਤਰ੍ਹਾਂ ਦਾ। ਤੇ ਉਹ ਜਦੋਂ ਫਿਰ ਪਤਾ ਲੱਗਦਾ ਦੂਜੇ ਦਿਨ ਵੀ ਉਹ ਤਾਂ ਬੱਚੇ ਦਾ ਮਰਡਰ ਵੀ ਹੋ ਗਿਆ, ਔਰ ਮਰਡਰ ਵੀ ਬਹੁਤ ਹੀ ਦਰਿੰਦਗੀ ਨਾਲ ਹੋਇਆ, ਦਿਲ ਤਾਂ ਬਹੁਤ ਵਲੂੰਧਰਿਆ ਗਿਆ, ਦੁੱਖ ਲੱਗਾ। ਗੱਲ ਇਹ ਨਹੀਂ ਹੈਗੀ, ਇਹ 'ਚ ਕੋਈ ਸ਼ੱਕ ਨਹੀਂ ਵੀ ਕੌਣ ਐਕਿਊਜ਼ਡ ਹੈ, ਕੌਣ, ਇਹ ਤਾਂ ਉਹ ਦੇਖਣ ਸਾਬਤ ਹੁੰਦਾ।
ਇਹ ਮਾਣਯੋਗ ਅਦਾਲਤ ਦਾ ਫੈਸਲਾ ਹੋਊਗਾ ਨਹੀਂ।
ਪਰ ਫਿਰ ਵੀ ਜਿਹੜਾ ਕਹਿੰਦੇ ਜਸਟਿਸ ਡਿਲੇਡ ਜਸਟਿਸ ਡਿਨਾਈਡ, ਜਿਹੜਾ ਜਿਹੜਾ ਜਸਟਿਸ ਹੀ ਕਿੰਨੇ ਕਿੰਨੇ ਚਿਰ ਬਾਅਦ ਪੇਰੈਂਟਸ ਨੂੰ ਮਿਲਦਾ, ਸਾਲਾਂ ਬੱਧੀ, ਤੀਹ ਤੀਹ ਸਾਲ ਬਾਅਦ ਇੱਥੇ ਹੁਣ ਫੈਸਲੇ ਹੋਏ ਆ। ਉਹ ਜਿਹੜਾ ਡਿਲੇਡ ਆ ਉਹਦਾ ਕੁਛ ਨਹੀਂ ਹੁੰਦਾ, ਉਹ ਬਾਅਦ ਦੀਆਂ ਗੱਲਾਂ। ਪਰ ਐਦਾਂ ਲੱਗਦਾ ਵੀ ਜਿਹੜੇ ਉਹ ਪੇਰੈਂਟਸ ਆ ਜਿਨ੍ਹਾਂ ਨਾਲ ਵਿਚਾਰਿਆਂ ਨਾਲ ਆਪਣੇ ਘਰ ਵੀ ਲਾ ਕੇ ਬੰਦਾ ਦੇਖੇ ਵੀ ਜੇ ਇਹੀ ਘਟਨਾ ਕਿਤੇ ਸਾਡੇ ਘਰ 'ਚ ਵਾਪਰ ਜਾਏ ਫਿਰ ਕੀ ਹੁੰਦਾ, ਤੁਹਾਨੂੰ ਓਨਾ ਚਿਰ ਨਹੀਂ ਦਰਦ ਕਿਸੇ ਦਾ ਮਹਿਸੂਸ ਹੋ ਸਕਦਾ।
ਹੂੰ ਹੂੰ ਅੱਛਾ ਡਾਕਟਰ ਸਾਹਿਬ, ਸਾਰੇ ਜਿਹੜੇ ਪ੍ਰਵਾਸੀ ਨੇ ਉਹ ਮਾੜੇ ਵੀ ਨਹੀਂ ਹੁੰਦੇ, ਸਾਰੇ ਪ੍ਰਵਾਸੀ ਚੰਗੇ ਵੀ ਨਹੀਂ ਹੁੰਦੇ। ਜਿਹੜੇ ਲੋਕ ਪ੍ਰਵਾਸੀਆਂ ਤੇ ਅੱਖਾਂ ਬੰਦ ਕਰਕੇ ਭਰੋਸਾ ਕਰਕੇ ਬੈਠੇ ਹੋਏ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹੋਗੇ ਜੀ?
ਦੇਖੋ, ਤੁਸੀਂ ਕਿਤੇ ਵੀ ਜਾਂਦੇ ਹੋ ਨਾ, ਤੁਸੀਂ ਕਿਰਾਏਦਾਰ ਰੱਖ ਲੈਂਦੇ ਹੋ, ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਬਹੁਤ ਸਾਰੀਆਂ ਘਟਨਾਵਾਂ ਇੱਥੇ ਵੀ ਵਾਪਰਦੀਆਂ ਰਹਿੰਦੀਆਂ। ਤੁਸੀਂ ਜਿੰਨਾ ਚਿਰ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਤੁਹਾਡੀ ਪ੍ਰੋਪਰ ਹੁੰਦੀ, ਤੁਸੀਂ ਜੇ ਕਿਰਾਏਦਾਰ ਵੀ ਰੱਖਦੇ ਹੋ, ਤੁਹਾਨੂੰ ਪਤਾ ਹੀ ਨਹੀਂ ਹੈਗਾ ਵੀ ਉਹ ਕਿੱਥੋਂ, ਉਹਦਾ ਪਿਛਲਾ ਰਿਕਾਰਡ ਕੀ ਹੈ। ਤੁਹਾਡੇ ਲਈ ਵੀ ਤਾਂ ਖਤਰਾ ਹੀ ਆ, ਤੁਸੀਂ ਵੀ ਤਾਂ ਬੰਬ ਆਪਣੇ ਨਾਲ ਹੀ ਬੰਨੀ ਫਿਰਦੇ ਜੋ ਕ੍ਰਿਮੀਨਲ ਨਿਕਲਿਆ ਕੱਲ੍ਹ ਨੂੰ। ਤੁਸੀਂ ਵੀ ਤਾਂ ਤੁਸੀਂ ਵੀ ਤਾਂ ਦੇਖੋਗੇ ਨਾ ਕੱਲ੍ਹ ਨੂੰ ਤੁਹਾਡੀ ਵੀ ਨਾਲ ਹੀ ਘੜੀਸੋ ਘੜੀਸੀ ਤਾਂ ਸ਼ੁਰੂ ਹੋਊਗੀ ਨਾ। ਮਤਲਬ ਤੁਸੀਂ ਜਿੰਨਾ ਚਿਰ ਉਹਨਾਂ ਚੀਜ਼ਾਂ ਨੂੰ ਵੈਰੀਫਾਈ ਨਹੀਂ ਕਰਦੇ, ਪ੍ਰੋਪਰ ਨਹੀਂ ਕਰਦੇ, ਔਰ ਇਹਨਾਂ ਦੀ ਵੈਰੀਫਿਕੇਸ਼ਨ ਕੀ ਕਰੋਗੇ? ਅਸੀਂ ਕਈ ਵਾਰ ਥਾਣਿਆਂ 'ਚ ਦੇਖਣਾ, ਇਹ ਇਸ਼ੂ ਮੈਂ ਵੀ ਬੜੀ ਵਾਰ ਉਠਾਇਆ ਵੀ ਯਾਰ ਜਿਹੜੇ ਘਰ ਬਣਾ ਕੇ ਬੈਠੇ ਆ, ਰੈਜ਼ੀਡੈਂਸ ਬਣਾ ਲਏ, ਉਹ ਤਾਂ ਫਿਰ ਵੀ ਹੋਊਗਾ ਉਹਨੂੰ ਵੀ ਮੈਂ ਮੇਰਾ ਘਰ ਆ, ਮੈਂ ਬੰਦਿਆਂ ਵਾਂਗ ਰਵਾਂ ਥੋੜ੍ਹਾ ਬਹੁਤ। ਜਿਹੜੇ ਦਸ ਦਸ ਖੋਲੀਆਂ 'ਚ ਰਹੀ ਜਾਂਦੇ ਆ, ਕਿਤੇ ਦਸ ਦਿਨ ਲਈ ਰਹਿੰਦੇ ਆ, ਚੱਕ ਦੇ ਡੰਡਾ ਡੇਰਾ ਕਿਤੇ ਹੋਰ ਚਲ ਜਾਂਦੇ ਆ, ਕਦੇ ਹੋਰ ਚਲ ਜਾਂਦੇ ਆ, ਇੱਕੋ ਹੀ ਬੈਗ ਹੁੰਦਾ, ਜਿੱਥੇ ਮਰਜ਼ੀ ਚਲ ਜਾਓ।
ਇੱਕੋ ਹੀ ਬੈਗ ਹੁੰਦਾ ਕੋਲ।
ਇਹਨਾਂ ਨੂੰ ਇਹਨਾਂ ਨੂੰ ਕੀ ਫਰਕ ਆ? ਹੋਰ ਬੱਸ ਫੜਨੀ ਆ, ਪਤਾ ਹੀ ਨਹੀਂ ਕਿੱਥੇ ਚੱਲ ਜਾਣਾ। ਔਰ ਸਾਨੂੰ ਤਾਂ ਜਿੱਦਾਂ ਅੰਗਰੇਜ਼ ਸਾਰੇ ਕਿਤੇ ਹੋਣ ਨਾ, ਤੁਸੀਂ ਅੰਗਰੇਜ਼ ਸਾਨੂੰ ਇੱਕੋ ਜਿਹੇ ਲੱਗਦੇ ਆ, ਤੁਸੀਂ ਦੇਖਿਓ ਸਾਨੂੰ ਇੱਕੋ ਜਿਹਾ ਹੀ ਲੱਗਦੇ ਹੁੰਦਾ ਹੀ ਆ। ਉਹ ਸਾਨੂੰ ਸਰਦਾਰਾਂ ਨੂੰ ਵੀ ਦੇਖਣ ਨਾ, ਉਹਨਾਂ ਨੂੰ ਸਰਦਾਰ ਆਮ ਬੰਦਾ ਦੂਜਾ ਨਹੀਂ ਪਛਾਣ ਸਕਦਾ, ਉਹਨੂੰ ਸਾਨੂੰ ਸਰਦਾਰ ਵੀ ਮੈਂ ਸਿਮਰਨ ਇੱਕੋ ਜਿਹੇ ਲੱਗਣਾ। ਇਹ ਇਹਨਾਂ ਦਾ ਵੀ ਸਾਰਿਆਂ ਦਾ ਤੁਰਿਆ ਜਾਂਦਾ, ਇੱਕੋ ਜਿਹੇ ਲੱਗਣੇ, ਯੂਪੀ ਬਿਹਾਰ ਜਾਂ ਕਿਤੇ ਦੇ ਪ੍ਰਵਾਸੀ ਹੋਣਗੇ, ਉਹ ਨਹੀਂ ਅਲੱਗ ਲੱਗਣੇ। ਤੁਸੀਂ ਕਿੱਥੋਂ ਫੜ ਲਓਗੇ ਇਹਨਾਂ ਨੂੰ? ਇਹ ਤਾਂ ਚੁੱਪ ਕਰਕੇ ਜਾ ਕੇ ਉੱਥੇ ਵੜ ਜਾਣਗੇ ਕਿ ਹੋਰ ਜਗ੍ਹਾ ਡੇਰੇ ਲਾ ਲੈਣਗੇ। ਇਦਾਂ ਹੁੰਦਾ ਆ, ਇਹ ਹੁੰਦਾ ਆ, ਇਹ ਤਾਂ ਵਾਪਰ ਰਿਹਾ।
ਇਹ ਹੁੰਦਾ ਆਇਆ ਰਿਹਾ ਪਹਿਲਾਂ ਵੀ। ਹਾਂਜੀ ਹਾਂਜੀ।
ਅੱਜ ਨਾ ਗੱਲ ਸਿਰਫ ਇੱਕੋ ਹੀ ਆ, ਪੰਜਾਬ ਨੂੰ, ਪੰਜਾਬ ਦੀ ਵਿਰਾਸਤ ਨੂੰ, ਪੰਜਾਬ ਦੇ ਸੱਭਿਆਚਾਰ ਨੂੰ, ਜੋ ਉਹ ਪੰਜਾਬ ਜਿਹੜਾ ਇਤਿਹਾਸਕ ਰਿਹਾ, ਬੰਦਿਆਂ ਵਾਲਾ, ਇਨਸਾਨੀਅਤ ਵਾਲਾ ਰਿਹਾ, ਧਰਮ ਵਾਲਾ ਰਿਹਾ, ਉਹਨੂੰ ਬਚਾਉਣਾ ਨਾ ਜੇ, ਉਹਨੂੰ ਜੇ ਰੀਸਟੋਰ ਕਰਨਾ ਜਿਹੜਾ ਗਿਆ, ਤੇ ਤੁਹਾਨੂੰ ਆਪਣੇ ਆਪ ਨੂੰ ਬਦਲਣਾ ਪਊਗਾ। ਆਪਾਂ ਨੂੰ ਨਾ ਕਿਤੇ ਨਾ ਕਿਤੇ ਖੜਨਾ ਪਊਗਾ ਇਕੱਠਿਆਂ ਨੂੰ। ਆਪਾਂ ਨੂੰ ਪੰਜਾਬ ਜਿਹੜਾ ਨਾ ਪੰਜਾਬ ਜਿਹੜਾ ਨਾ ਪੰਜਾਬ ਤੋਂ ਉੱਪਰ ਜਿਹੜਾ ਆ, ਉਹ ਜਿਹੜਾ ਸਟੇਟਾਂ ਦੀ ਗੱਲ ਕਰਦੇ ਆ, ਉਹ ਨਹੀਂ ਇਸ ਵੇਲੇ ਲੋੜ ਆ, ਤੇ ਪੰਜਾਬ ਤੱਕ ਸੀਮਤ ਰਹਿ ਕੇ ਗੱਲ ਕਰਨ ਦੀ ਲੋੜ ਆ, ਪੰਜਾਬ ਬਚਾਉਣਾ।
ਠੀਕ ਹੈ, ਠੀਕ ਹੈ, ਠੀਕ ਹੈ। ਡਾਕਟਰ ਸਾਹਿਬ, ਅੰਤ ਦੇ ਵਿੱਚ ਸਮੁੱਚੇ ਪੰਜਾਬੀਆਂ ਨੂੰ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਕੀ ਸੁਨੇਹਾ ਦਿਓਗੇ, ਕੀ ਮੈਸੇਜ ਦਿਓਗੇ ਜੀ?
ਸਭ ਨੂੰ ਇਹ ਇਹ ਕਹਿਣਾ ਚਾਹੁੰਦਾ, ਮੈਂ ਪਹਿਲਾਂ ਵੀ ਸੰਦੇਸ਼ ਸਿਮਰਨ ਜੀ ਦੇਤਾ ਵੀ ਜਦੋਂ ਕੋਈ ਵਿਅਕਤੀ, ਚਾਹੇ ਫੂਡ ਅਡਲਟਰੇਸ਼ਨ ਤੇ ਕੰਮ ਮੈਂ ਡੀਐਚਓ ਬਤੌਰ ਕਰਦਾ ਰਿਹਾ, ਇਦਾਂ ਨਾ ਪਰਸੈਪਸ਼ਨ ਬਣਾ ਲਿਆ ਕਰੋ ਵੀ ਇਹ ਉਸ ਕਿਸੇ ਖਾਸ ਫਿਰਕੇ ਦੇ ਜਾਂ ਕਿਸੇ ਨੂੰ ਉਹਦੇ ਖਿਲਾਫ ਆ, ਟਾਰਗੇਟਾਈਜ਼ ਕਰਕੇ ਚੱਲਦਾ। ਤੁਸੀਂ ਇਹ ਦੇਖੋ ਵੀ ਉਹ ਜਿਸ ਵਰਕ ਤੇ ਕੰਮ ਕਰ ਰਿਹਾ, ਉਹ 'ਚ ਲੌਜਿਕ ਹੈ ਕਿ ਨਹੀਂ ਹੈ। ਜੇ ਅਡਲਟਰੇਸ਼ਨ, ਮਿਲਾਵਟਖੋਰੀ ਤੇ ਕਰ ਰਹੇ ਆ, ਜੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਤੁਸੀਂ ਲੌਜਿਕ ਦੇਖਿਆ ਕਰੋ। ਜੇ ਲੌਜੀਕਲੀ ਤੁਹਾਨੂੰ ਲੱਗਦਾ ਵੀ ਉਹ ਵਾਕਈ ਸਾਡੀ ਪੰਜਾਬ ਨੂੰ ਨੁਕਸਾਨ ਪਹੁੰਚਾ ਰਹੇ ਆ ਬੰਦੇ, ਤੇ ਤੁਹਾਨੂੰ ਸੀਰੀਅਸ ਹੋਣਾ ਪਊਗਾ, ਗੰਭੀਰ ਹੋਣਾ ਪਊਗਾ, ਗਹਿਰਾਈ ਤੱਕ ਜਾਣਾ ਪਊਗਾ ਇਹਦੀਆਂ, ਫਿਰ ਤੁਸੀਂ ਬਚੋਗੇ, ਨਹੀਂ ਤਾਂ ਨਹੀਂ ਹੋਊਗਾ। ਇੱਕ ਦਿਨ ਇਹੋ ਜਿਹੇ ਹਾਲਾਤ ਆਉਣਾ ਤੇ ਪੰਜਾਬ ਇਰਰਿਵਰਸੀਬਲ ਸਟੇਟ 'ਚ ਆ ਜਾਣਾ, ਇਰਰਿਵਰਸੀਬਲ ਸਟੇਟ 'ਚ, ਇਰਰਿਵਰਸੀਬਲ ਸਟੇਟ 'ਚ ਅੱਜ 'ਚ ਰਿਵਰਸ ਨਹੀਂ ਹੋਊਗਾ ਫਿਰ ਉਹ। ਤੁਹਾਨੂੰ ਸਭ ਨੂੰ ਬੇਨਤੀ ਆ, ਅੱਜ ਫੇਰ ਅੱਜ ਫੇਰ ਤੁਹਾਡੇ ਕੋਲ ਮੌਕਾ ਆ। ਇਹ ਮੌਕਾ ਨਿਕਲ ਗਿਆ ਨਾ, ਫਿਰ ਸਿਰੋਂ ਪਾਣੀ ਲੰਘ ਗਿਆ, ਫਿਰ ਨਹੀਂ ਤੁਸੀਂ ਕੁਝ ਕਰ ਸਕਣਾ।
ਠੀਕ ਹੈ ਜੀ।
ਫਿਰ ਇਰਰਿਵਰਸੀਬਲ ਪੇਸ਼ੈਂਟ ਆ ਜਾਂਦਾ ਨਾ, ਡਾਕਟਰ ਆਪਾਂ ਆਪਾਂ ਦੇਖੀ ਤਾਂ ਫਲਾਣਾ ਪੇਸ਼ੈਂਟ ਇਰਰਿਵਰਸੀਬਲ ਸਟੇਟ 'ਚ ਆ ਗਿਆ, ਹੁਣ ਨਹੀਂ ਕੁਝ ਹੋ ਸਕਦਾ, ਹੁਣ ਬੈਕ ਨਹੀਂ ਆਊਗਾ। ਸੋ ਮੈਂ ਇਹੀ ਬੇਨਤੀ ਕਰਦਾ ਭਰਾਵੋ, ਕੁੱਲ ਮਿਲਾ ਕੇ ਇਹ ਵੀ ਆਪਾਂ ਪੰਜਾਬ ਬਚਾਉਣਾ, ਹੱਥ ਜੋੜ ਕੇ ਸਭ ਨੂੰ ਬੇਨਤੀ ਹੈ, ਪੰਜਾਬ ਬਚਾਉਣ ਲਈ ਤੁਹਾਨੂੰ ਇਸ ਵੇਲੇ ਹਰ ਚੀਜ਼ ਤੋਂ ਉੱਪਰ ਉੱਠਣਾ ਪਊਗਾ, ਸਿਰਫ ਤੇ ਸਿਰਫ ਪੰਜਾਬ ਦੇਖਣਾ ਪਊਗਾ, ਕਿਉਂਕਿ ਇਸ਼ੂ ਇਸ ਵੇਲੇ ਬਹੁਤ ਗੰਭੀਰ ਹੈ, ਬਹੁਤ ਮੁੱਦਾ ਗੰਭੀਰ ਆ, ਔਰ ਇਹਦੇ ਤੇ ਰਾਜਨੀਤੀ ਕਰਨ ਦਾ ਕੋਈ ਮਤਲਬ ਨਹੀਂ। ਔਰ ਇਹਦੇ ਤੇ ਇਹ ਵੀ ਨਹੀਂ ਸੋਚਣਾ ਚਾਹੀਦਾ ਜਿੱਦਾਂ ਕੋਈ ਪਾਰਟੀ, ਪੋਲੀਟੀਕਲ ਪਾਰਟੀ ਦੇਖੇ ਵੀ ਸਾਨੂੰ ਦੂਜੀ ਸਟੇਟ 'ਚ ਲਾਸ ਹੋ ਜਾਊਗਾ। ਨਹੀਂ, ਉਹ ਤਾਂ ਹੋਣਾ ਹੀ, ਤੁਹਾਡੇ ਤੋਂ ਫੈਸਲੇ ਵੀ ਨਹੀਂ, ਉਹ ਪਹਿਲਾਂ ਹੀ ਫੈਸਲੇ ਲੈਣ ਲੱਗ ਪਏ ਬੰਦੇ ਵੀ ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਐਂ ਕਰਾਂਗੇ ਪੰਜਾਬੀਆਂ ਨਾਲ। ਉਹ ਤਾਂ ਇਦਾਂ ਦੇ ਡਿਸੀਜਨ ਲੈਣ ਲੱਗ ਪਏ ਆ। ਯਾਰ, ਆਪਾਂ ਕਿੱਥੇ ਖੜੇ ਆ? ਆਪਾਂ ਕਿਸੇ ਫਿਰ ਸਭ ਪੰਜਾਬੀ ਹਰ ਇਨਸਾਨੀਅਤ ਦੇ ਫੇਵਰ 'ਚ ਰਿਹਾ। ਪੰਜਾਬ ਜਿਹੜਾ ਪੰਜਾਬੀ ਆ, ਹਰ ਇੱਕ ਦੀ ਇੱਜ਼ਤ ਪੱਤ ਨੂੰ ਬਚਾਉਣ ਲਈ ਆਪਣੀ ਜਾਨ ਦਿੰਦਾ ਰਿਹਾ। ਇਦਾਂ ਦੇ ਨਹੀਂ, ਇਹ ਪੰਜਾਬੀ ਬਦਲੇ ਨਹੀਂ ਹੈਗੇ। ਪਰ ਜੇ ਪੰਜਾਬੀਆਂ ਲਈ, ਉਹਨਾਂ ਦੀਆਂ ਧੀਆਂ ਭੈਣਾਂ ਲਈ, ਉਹਨਾਂ ਦੇ ਬੱਚਿਆਂ ਲਈ ਕੋਈ ਖਤਰਾ ਬਣ ਜਾਊਗਾ, ਉੱਥੇ ਤਾਂ ਬਦਲਣਾ ਪਊਗਾ ਨਾ ਫਿਰ ਆਪਣੇ ਆਪ ਨੂੰ। ਉੱਥੇ ਤਾਂ ਆਪਾਂ ਐ ਚੁੱਪ ਕਰਕੇ ਨਹੀਂ ਰਹਿ ਸਕਦੇ। ਮੂਕ ਦਰਸ਼ਕ, ਸਾਇਲੈਂਟ ਸਪੈਕਟੇਟਰ ਬਣ ਕੇ ਨਹੀਂ ਜ਼ਿੰਦਗੀ ਕੱਟੀ ਜਾਣੀ।
ਠੀਕ ਹੈ, ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸਾਬਕਾ ਡੀਐਚਓ ਡਾਕਟਰ ਲਖਵੀਰ ਸਿੰਘ, ਤਾਂ ਜਿਨ੍ਹਾਂ ਦੇ ਗਵਾਂਢੀ ਮਾਸੂਮ ਬੱਚੇ ਦੀ, ਪੰਜ ਸਾਲਾ ਮਾਸੂਮ ਬੱਚੇ ਦੀ ਇੱਕ ਪ੍ਰਵਾਸੀ ਵੱਲੋਂ ਹੱਤਿਆ ਕੀਤੀ ਗਈ ਹੈ। ਹੱਤਿਆ ਕਰਨ ਤੋਂ ਬਾਅਦ ਇਹ ਮਸਲਾ ਪੂਰੇ ਪੰਜਾਬ ਪੰਜਾਬ ਭਰ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ।